ਸਤਿ ਸ਼੍ਰੀ ਅਕਾਲ ਜੀ। ਘਰ ਦੀ ਮਜਬੂਰੀ ਇੰਨੀ ਜ਼ਿਆਦਾ ਵੱਧ ਗਈ ਵੀ ਪਿਓ ਦਾ ਐਕਸੀਡੈਂਟ ਹੋ ਗਿਆ ਤੇ ਇਹਨਾਂ ਦੋ ਛੋਟੇ-ਛੋਟੇ ਬੱਚਿਆਂ ਨੂੰ, ਮਾਸੂਮ ਜਿਹੀਆਂ ਜਾਨਾਂ ਨੂੰ ਅੱਜ ਝੋਨਾ ਲਾਉਣਾ ਪੈ ਰਿਹਾ ਖੇਤ ਦੇ ਵਿੱਚ। ਇਹਨਾਂ ਦਾ ਪਿਓ ਕਮਾਉਣ ਵਾਲਾ ਸੀ, ਅੱਜ ਤੱਕ ਕਦੇ ਇਹਨਾਂ ਨੇ ਖੇਤ ਦੇ ਵਿੱਚ ਜਾਂ ਕਿਸੇ ਦੇ ਸੀਰੀ ਲਾ ਕੇ ਕੰਮ ਨਹੀਂ ਕੀਤਾ ਸੀਗਾ। ਸਕੂਲ ਪੜ੍ਹਨ ਜਾਂਦੇ ਸੀਗੇ, ਪਰ ਘਰ ਦੀਆਂ ਮਜਬੂਰੀਆਂ ਕੁਝ ਐਸੀਆਂ ਹੋਈਆਂ ਕਿ ਇਹਨਾਂ ਬੱਚਿਆਂ ਨੂੰ ਅੱਜ ਜਿਹੜਾ ਆ ਖੇਤਾਂ ਦੇ ਵਿੱਚ ਝੋਨਾ ਲਾਉਣਾ ਪੈ ਰਿਹਾ ਆ। ਇਹਨਾਂ ਦੇ ਬਾਪ ਦਾ ਐਕਸੀਡੈਂਟ ਹੋ ਗਿਆ ਸੀਗਾ। ਐਕਸੀਡੈਂਟ ਟਰੈਕਟਰ ਦੇ ਨਾਲ ਹੋਇਆ, ਰੋਟਾਵੇਟਰ ਪਾਇਆ ਹੋਇਆ ਸੀ ਕਿਸੇ ਨੇ ਮਗਰ ਤੇ ਉਹਦੇ ਨਾਲ ਧਰੂ ਕੇ ਲੈ ਗਿਆ। ਬਾਂਹ ਟੁੱਟ ਗਈ, ਲੱਤ ਟੁੱਟ ਗਈ, ਸਰੀਰ ਦੇ ਕਾਫੀ ਅੰਗ ਜਿਹੜੇ ਪਸਲੀਆਂ ਨੇ ਛਾਤੀ ਦੀਆਂ, ਉਹ ਵੀ ਟੁੱਟ ਗਈਆਂ ਔਰ ਕਾਫੀ ਇਹਨਾਂ ਬੱਚਿਆਂ ਦੇ ਪਿਓ ਦਾ ਨੁਕਸਾਨ ਹੋਇਆ। ਬੱਚੇ ਸਕੂਲ ਦੇ ਵਿੱਚ ਪੜ੍ਹਨ ਜਾਂਦੇ ਸੀਗੇ, ਪਰ ਅੱਜ ਜਦੋਂ ਬਾਪ ਨੂੰ ਦਵਾਈਆਂ ਦਵਾਉਣ ਦੇ ਲਈ ਪੈਸੇ ਨਾ ਬਚੇ, ਇਲਾਜ ਕਰਾਉਣ ਦੇ ਲਈ ਪੈਸੇ ਨਾ ਬਚੇ, ਮਜਬੂਰੀ ਦੇ ਵਿੱਚ ਦੋ ਮਾਸੂਮ ਜਾਨਾਂ ਜਿਹੜੀਆਂ ਝੋਨਾ ਲਾਉਂਦੀਆਂ ਪਈਆਂ। ਕੰਮ ਕਰਨਾ ਮਾੜਾ ਨਹੀਂ, ਮੈਂ ਨਹੀਂ ਕਹਿੰਦਾ ਵੀ ਮਿਹਨਤ ਨਾ ਕਰੋ, ਪਰ ਹਜੇ ਇਹਨਾਂ ਦੀ ਮਿਹਨਤ ਦੀ ਉਮਰ ਨਹੀਂ ਸੰਗਤ ਜੀ। ਸਾਡੇ ਬੱਚਿਆਂ ਦੀ ਤਰ੍ਹਾਂ ਹਜੇ ਇਹਨਾਂ ਦੀ ਪੜ੍ਹਨ ਦੀ ਉਮਰ ਹੈ, ਪਰ ਇਹ ਮਜਬੂਰੀਆਂ ਇੱਥੋਂ ਤੱਕ ਇਹਨਾਂ ਨੂੰ ਲੈ ਆਈਆਂ ਕਿ ਅੱਜ ਇਹਨਾਂ ਨੂੰ ਮੰਗਣਾ ਪੈ ਰਿਹਾ, ਅੱਜ ਇਹਨਾਂ ਨੂੰ ਮਦਦ ਮੰਗਣੀ ਪੈ ਰਹੀ ਹੈ, ਹੱਥ ਅੱਡਣਾ ਪੈ ਰਿਹਾ ਤੇ ਝੋਨਾ ਲਾਉਣਾ ਪੈ ਰਿਹਾ ਸਿਰਫ ਆਪਦੇ ਬਾਪ ਦੇ ਕਰਕੇ। ਬੇਟੇ, ਕੀ ਨਾਮ ਹੈ ਤੇਰਾ?
ਅਸ਼ੀਸ਼ ਸਿੰਘ।
ਅਸ਼ੀਸ਼ ਸਿੰਘ। ਪੁੱਤ, ਪਾਪਾ ਦਾ ਕੀ ਨਾਮ ਹੈ?
ਲਖਵਿੰਦਰ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਆ ਆਪਾਂ?
ਅਸੀਂ ਜੀਰੇ ਦੇ।
ਕਿਹੜਾ ਪਿੰਡ ਹੈ ਇਹ?
ਬੂਲਾ।
ਬੂਲਾ ਪਿੰਡ ਹੈ।
ਹਾਂਜੀ।
ਤੇ ਜੀਰੇ ਜ਼ਿਲ੍ਹੇ ਦਾ। ਪੁੱਤ, ਰੋ ਕਾਹਤੋਂ ਰਿਹਾ?
ਪਾਪਾ ਦਾ ਐਕਸੀਡੈਂਟ ਹੋ ਗਿਆ ਸੀ, ਉਹਦੇ ਨਾਲ ਲੈਂਦੇ ਕਹਿੰਦਾ ਰੂਟਾਵੀਟਰ ਵੱਜ ਗਿਆ ਸੀ ਟਰੈਕਟਰ ਤੇ, ਉਹ ਕੰਮ ਤੋਂ ਆਉਣ ਡਿਆ ਸੀ ਅੱਡੇ ਤੋਂ।
ਅੱਛਾ।
ਹਾਂਜੀ।
ਤੇ ਫਿਰ ਕੀ ਨੁਕਸਾਨ ਕੀ ਕੀ ਹੋਇਆ ਪੁੱਤ?
ਉਹਦੇ ਨਾਲ ਕੀ ਲੈਂਦੇ ਲੱਤ ਵੀ ਟੁੱਟ ਗਈ, ਬਾਂਹ ਵੀ ਟੁੱਟ ਗਈ ਤੇ ਵਾਹਵਾ ਉਹਦੇ ਨਾਲ ਕੀ ਲੈਂਦੇ ਵਾਹਵਾ ਸੱਟਾਂ ਵੱਜੀਆਂ ਜੀ।
ਬਹੁਤ ਸੱਟਾਂ ਵੱਜੀਆਂ। ਜਦੋਂ ਪਾਪਾ ਠੀਕ ਸੀ, ਕਦੇ ਇਦਾਂ ਝੋਨਾ ਵਗੈਰਾ ਮੰਗਣਾ ਤਾਂ ਨਹੀਂ ਪਿਆ ਕਦੇ ਕਿਸੇ?
ਨਹੀਂ ਜੀ।
ਕਦੇ ਨਹੀਂ ਮੰਗਣ ਦਿੱਤਾ?
ਕਦੀ ਨਹੀਂ ਮੰਗਣ ਦਿੱਤਾ ਜੀ।
ਕਦੇ ਵੀ ਨਹੀਂ, ਇੱਕ ਦਿਨ ਵੀ ਹੈ?
ਹਾਂਜੀ।
ਜੀ।
ਸਿਰਫ ਪਾਪਾ ਤੁਹਾਨੂੰ ਹਰ ਚੀਜ਼ ਲਿਆ ਕੇ ਦਿੰਦੇ ਸੀ, ਪੜ੍ਹਾਈ ਦੀ ਸਭ ਕੁਝ।
ਜਿਹੜੀ ਚੀਜ਼ ਮੰਗਦੇ ਸੀ ਉਹ ਲਿਆ ਕੇ ਦਿੰਦੇ ਹੁੰਦੇ ਸੀ।
ਮਿਲੇ ਹੋ ਪਾਪਾ ਨੂੰ ਜਾ ਕੇ, ਮਿਲੇ ਹੋ ਹਸਪਤਾਲ ਦੇ ਵਿੱਚ?
ਹਾਂਜੀ।
ਹਾਂਜੀ।
ਤੇ ਹੁਣ ਪਾਪਾ ਨਾਲ ਗੱਲ ਨਹੀਂ ਕੀਤੀ ਤੁਸੀਂ? ਕੀ ਕਹਿੰਦਾ, ਕੀ ਕਹਿੰਦਾ ਹੁੰਦਾ ਪਾਪਾ ਹੁਣ ਤੁਹਾਨੂੰ?
ਸੀ। ਪਾਪਾ ਕਹਿੰਦਾ ਜਦੋਂ ਮੈਂ ਠੀਕ ਹੋ ਗਿਆ, ਤੁਹਾਨੂੰ ਹੁਣ ਝੋਨਾ ਲਾਉਣ ਦੀ ਨਹੀਂ ਲੋੜ ਕਦੀ ਪੈਣੀ, ਜਦੋਂ ਮੇਰਾ ਆਪਰੇਸ਼ਨ ਹੋ ਗਿਆ।
ਕੋਈ ਨਾ, ਹੌਸਲਾ ਰੱਖੋ, ਕੋਈ ਗੱਲ ਕੋਈ ਨਹੀਂ, ਆਪਾਂ ਲੋੜ ਹੀ ਨਹੀਂ ਪੈਣ ਦਿੰਦੇ ਤੁਹਾਨੂੰ ਝੋਨਾ ਲਾਉਣ ਦੀ, ਚੰਗਾ? ਰੋ ਨਾ, ਕੋਈ ਗੱਲ ਨਹੀਂ, ਹੌਸਲਾ। ਪੁੱਤ, ਤੇਰਾ ਕੀ ਨਾਮ ਹੈ?
ਜਸ਼ਨਪ੍ਰੀਤ ਸਿੰਘ।
ਜਸ਼ਨਪ੍ਰੀਤ, ਰੋ ਕਾਹਤੋਂ ਰਿਹਾ ਤੂੰ?
ਸਾਡੇ ਪਾਪਾ ਦੇ ਸੱਟਾਂ ਲੱਗੀ।
ਤਾਂ ਰੋਈ ਜਾਂਦਾ? ਬਹੁਤ ਪਿਆਰ ਕਰਦਾ ਪਾਪਾ ਨੂੰ।
ਜੀ।
ਝੋਨਾ ਲਾਉਣ ਪਾਪਾ ਪਿੱਛੇ ਜਾਣਾ?
ਹਾਂਜੀ।
ਜੇ ਤੇਰੇ ਪਾਪਾ ਨੂੰ ਆਪਾਂ ਠੀਕ ਹੀ ਕਰਵਾ ਦਈਏ?
ਕਰਾ ਦਿਓ ਜੀ।
ਫਿਰ ਸਕੂਲ ਜਾਇਆ ਕਰੇਗਾ?
ਹਾਂਜੀ।
ਝੋਨਾ ਲਾਉਣ ਤਾਂ ਨਹੀਂ ਜਾਂਦੇ ਦੋਨੋਂ ਭਰਾ?
ਨਹੀਂ।
ਕਿਹੜੀ ਕਲਾਸ 'ਚ ਪੜ੍ਹਦੇ ਸੀਗੇ ਤੁਸੀਂ?
ਨੌਵੀਂ ਚ ਜੀ।
ਤੇ ਤੂੰ ਪੁੱਤ?
ਸੱਤਵੀਂ ਚ ਜੀ।
ਤੂੰ ਸੱਤਵੀਂ 'ਚ ਪੜ੍ਹਦਾ ਸੀ ਤੇ ਤੂੰ ਨੌਵੀਂ ਦੇ ਵਿੱਚ ਪੜ੍ਹਦਾ। ਤੂੰ ਵੱਡਾ ਆ?
ਹਾਂਜੀ।
ਇਹ ਛੋਟਾ ਤੇਰਾ ਭਰਾ ਆ। ਦੋਨੋਂ ਭਰਾ ਹੀ ਆ, ਕੋਈ ਭੈਣ ਨਹੀਂ ਹੈਗੀ?
ਨਹੀਂ।
ਨਹੀਂ ਜੀ।
ਦੋ ਭਰਾ ਹੀ ਆ।
ਹਾਂਜੀ।